ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਤੁਸੀਂ ਵੀ ਇਸ ਟਾਈਮ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਰਹੇ ਹੋ। ਕੀ ਲੱਗਦਾ ਹੈ ਲੋਕਾਂ ਦੇ ਵਿੱਚ, ਕੀ ਲੋਕਾਂ ਦੀਆਂ ਮੰਗਾਂ ਕੀ ਨੇ ਜੋ ਹਜੇ ਤੱਕ ਸਰਕਾਰ ਉਹਨਾਂ ਤੇ ਪੂਰਾ ਨਾ ਉਤਰ ਸਕੀ?
ਉਦੋਂ ਆਮ ਆਦਮੀ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਵੀ ਤੁਸੀਂ ਇੱਥੋਂ ਇਲੈਕਸ਼ਨ ਲੜੋ। ਪਾਰਟੀ ਬੜੇ ਡਿਕਲਾਈਨ 'ਚ ਸੀ, ਬੜੀ ਕ੍ਰਾਈਸਿਸ 'ਚ ਸੀਗੀ ਪਾਰਟੀ ਉਸ ਸਮੇਂ।
ਜੀ ਜੀ
ਪੰਜਾਬ ਦੇ ਵਿੱਚ ਚਾਰ ਇਲੈਕਸ਼ਨ ਹੋਈ ਸੀ, ਜਿੰਨੀ ਦੂਜੇ ਕੈਂਡੀਡੇਟ ਸੀ ਸਾਡੇ ਆਮ ਆਦਮੀ ਪਾਰਟੀ ਦੇ, ਜਿੰਨੀ ਟੋਟਲ ਸਾਰੇ ਨੂੰ ਵੋਟ ਪਈ ਸੀ, ਮੈਨੂੰ ਇਕੱਲੇ ਨੂੰ ਸਾਢੇ ਗਿਆਰਾਂ ਹਜ਼ਾਰ ਵੋਟ।
ਜੀ
ਖੁਸ਼ ਨੇ ਕਿਸਾਨ, ਬਹੁਤ ਖੁਸ਼ ਨੇ।
ਹੂੰ
ਹੁਣ ਸਾਡੇ ਮਜ਼ਦੂਰ ਭਾਈਚਾਰਾ ਜਿਹੜਾ, ਉਹਨਾਂ ਦਾ ਜਿਹੜਾ ਕਰਜ਼ਾ ਸੀ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀ, ਉਹ ਵੀ ਸਾਡੀ ਮਾਨ ਸਰਕਾਰ ਨੇ ਮਾਫ ਕਰਤਾ। ਬੜਾ
ਜਿਸ ਵਕਤ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਦੇ ਵਿੱਚ ਰਹੇ ਆ, ਕਾਫੀ ਜਿਹੜਾ ਵਿਕਾਸ ਦੇਖਣ ਨੂੰ ਮਿਲਿਆ ਇੱਥੇ। ਹੁਣ ਤੁਸੀਂ ਕਹਿੰਦੇ ਹੋ ਵੀ ਹਰ ਲੋਕ ਖੁਸ਼ ਹੈ, ਹਰ ਅਸੀਂ ਜਿਹੜੀ ਹੈ ਮੰਗ ਪੂਰੀ ਕਰ ਰਹੇ ਹਾਂ, ਪਰ ਜਲਾਲਾਬਾਦ ਦੇ ਵਿੱਚ ਵਿਕਾਸ ਕਾਰਜਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਠੀਕ ਕਰਨ ਲਈ ਸਮਾਂ ਤਾਂ ਲੱਗਦਾ ਹੈ ਨਾ। ਹੁਣ ਵੇਖੋ, ਕਰ ਲਈ ਸਰਕਾਰ।
ਨਹੀਂ, ਸਮਾਂ ਤਾਂ ਸਰ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ। ਦੇ ਨਾਲ ਖੜਨੋਂ, ਲੀਡਰ ਦੇ ਨਾਲ ਖੜਨੋਂ ਕਤਰਾਉਂਦੇ ਸੀਗੇ, ਉਸ ਵਕਤ ਵੀ ਤੁਸੀਂ ਸਾਥ ਦਿੱਤਾ, ਪਰ ਲੱਗਦਾ ਨਹੀਂ ਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚੋਂ ਲਾਂਭੇ ਕਰ ਦਿੱਤਾ ਗਿਆ?
ਨਹੀਂ
ਇਲੈਕਸ਼ਨ ਦੇ ਦੌਰਾਨ ਪਹਿਲਾਂ ਵਾਅਦਾ ਕੀਤਾ ਗਿਆ ਸੀ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦਾ, ਬਾਅਦ ਬਟ ਜਦੋਂ ਬਾਅਦ ਦੇ ਵਿੱਚ ਜਦੋਂ ਐਮਪੀ ਇਲੈਕਸ਼ਨ ਆਏ ਉਸ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਕਿ ਗਿਆਰਾਂ ਸੌ ਰੁਪਇਆ ਅਸੀਂ ਜਿਹੜਾ ਔਰਤਾਂ ਨੂੰ ਜਿਹੜਾ ਉਹ ਦਿਆਂਗੇ, ਉਸ ਤੋਂ ਹਜੇ ਪਿੱਛੇ ਕਿਉਂ ਰਹਿ ਰਹੀ ਹੈ ਸਰਕਾਰ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜਾ ਖਜ਼ਾਨੇ ਦਾ ਹਾਲਾਤ ਕੀਤੀ ਸੀ ਨਾ ਇਹਨਾਂ ਨੇ, ਬੁਰੀ ਹਾਲਾਤ ਕਰ ਦਿੱਤੀ ਸੀ ਦੂਸਰੀਆਂ ਪਾਰਟੀਆਂ ਨੇ।
ਜੀ ਜੀ ਕਰਜ਼ੇ ਦੀ ਗੱਲ ਕੀਤੀ ਹੈ, ਕਰਜ਼ਾ ਤਾਂ ਆਮ ਆਦਮੀ ਪਾਰਟੀ ਵੀ ਲੈ ਰਹੀ ਹੈ।
ਸੋ ਉਹਨਾਂ
ਪਿੱਛੇ ਵੀ ਕਹਿੰਦੇ ਪੋਸਟਰ, ਕਹਿੰਦੇ ਸਰਕਾਰਾਂ ਪਹਿਲਾਂ ਕਰਜ਼ਾ ਲੈਂਦੀਆਂ ਸੀ, ਆਮ ਜਨਤਾ ਨੂੰ ਪਤਾ ਨਹੀਂ ਹੁੰਦਾ ਸੀ ਉਹ ਕਿੰਨਾ ਕਰਜ਼ਾ ਲਿਆ। ਕਹਿੰਦੇ ਇਹ ਸਰਕਾਰ ਤਾਂ ਪੋਸਟਰ ਬਣਾ ਬਣਾ ਸ਼ੇਅਰ ਕਰ ਰਹੀ ਹੈ ਵੀ ਅਸੀਂ ਇੰਨਾ ਕਰਜ਼ਾ ਲੈ ਲਿਆ। ਤੁਸੀਂ ਕਹਿ ਰਹੇ ਹੋ ਵੀ ਪਿਛਲੀਆਂ ਸਰਕਾਰਾਂ ਨੇ ਕਰਜ਼ੇ ਦੇ ਨਾਲ ਇੰਨਾ ਬੁਰਾ ਹਾਲ ਕਰ ਰੱਖਿਆ ਸੀ, ਖਜ਼ਾਨਾ ਹਿੱਲ ਚੁੱਕਿਆ ਸੀਗਾ ਇੱਕ ਤਰ੍ਹਾਂ ਦਾ ਕਹਿ ਲਈਏ, ਤਾਂ ਹੁਣ ਵੀ ਤਾਂ ਆਮ ਆਦਮੀ ਅਬ ਠੀਕ ਕਰਨ ਤੇ ਸਮਾਂ ਲੱਗਦਾ।
ਉਹਨੂੰ ਠੀਕ ਕਰਨ ਤੇ ਸਮਾਂ ਤਾਂ ਲੱਗਦਾ ਹੈ ਨਾ।
ਫਿਰ ਇੱਕ ਪਾਸੇ ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਕਰਜ਼ਾ ਉਤਾਰ ਰਹੀ ਹੈ, ਦੂਸਰੇ ਪਾਸੇ ਕਰਜ਼ਾ ਲੈ ਵੀ ਤਾਂ ਰਹੀ ਹੈ।
ਨਹੀਂ ਵੇਖੋ, ਜਾਦੂ ਦੀ ਛੜੀ ਤਾਂ ਹੈ ਨਹੀਂ
ਸਵਾ ਤਿੰਨ ਕਰੋੜ ਆਬਾਦੀ ਹੈ ਪੰਜਾਬ ਦੀ, ਸੱਠ ਹਜ਼ਾਰ ਨੌਕਰੀ ਬਹੁਤ ਘੱਟ ਨਹੀਂ ਹੈ ਇਸ।
ਕੋਈ ਸਮੇਂ।
ਪੜ੍ਹੇ ਲਿਖੇ ਲੋਕ ਤਾਂ ਅੱਜ ਵੀ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਬੈਠੇ ਆ, ਉੱਥੇ ਧਰਨੇ ਦੇ ਰਹੇ ਆ।
ਹਾਂ, ਕੰਪੀਟੀ ਵੇਖੋ ਕੰਪੀਟੀਸ਼ਨ ਤਾਂ ਕਰ ਸਕਦਾ।
ਪਿੱਛੇ ਜੀ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਰਹਿ ਚੁੱਕੇ ਪਰਮਜੀਤ ਸਿੰਘ ਢਾਬਾ ਦੇ ਨਾਲ ਇੰਟਰਵਿਊ ਕੀਤੀ ਗਈ। ਉਹਨਾਂ ਦੇ ਨਾਲ ਰੁਜ਼ਗਾਰ ਤੇ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸੀਐਮ ਭਗਵੰਤ ਮਾਨ ਨੇ ਹਰੇ ਪੈਨ ਕਹਿਣ ਦੀ ਜਗ੍ਹਾ ਡਾਂਗ ਕਹਿਣੀ ਸੀ। ਕਹਿੰਦੇ ਵੀ ਜੋ ਉੱਥੇ ਬੈਠੇ ਟੀਚਰਾਂ ਦੇ ਉੱਤੇ ਡਾਂਗ ਵਰਾਈ ਜਾ ਰਹੀ ਹੈ, ਬੇਰੁਜ਼ਗਾਰਾਂ ਦੇ ਉੱਤੇ ਡਾਂਗ ਵਰਾਈ।
ਵੇਖੋ ਵੇਖੋ ਵਿਰੋਧੀਆਂ ਵਿਰੋਧੀ ਜੋ ਮਰਜ਼ੀ ਬੋਲ ਸਕਦੇ ਆ, ਜੋ ਵੀ ਮਰਜ਼ੀ ਬੋਲ ਸਕਦੇ ਆ।
ਹੂੰ
ਵੇਖੋ, ਕਈ ਬੰਦੇ ਸੰਤੁਸ਼ਟ ਨਹੀਂ ਹੁੰਦੇ, ਮੈਂ ਉਹਨਾਂ ਬਾਰੇ ਕੋਈ ਕੋਈ ਮਤਲਬ ਬਿਆਨਬਾਜ਼ੀ ਨਹੀਂ ਕਰਨਾ ਚਾਹੁੰਦਾ।
ਜੀ ਵਿਰੋਧੀ ਧਿਰ ਦੀ ਵੀ ਗੱਲ ਕਰ ਲਈਏ ਤਾਂ ਉਹ ਵੀ ਕਹਿੰਦੀ ਅਸੀਂ ਪੰਜਾਬ ਦਾ ਭਲਾ ਕਰਨੇ ਆ। ਜੇ ਸੱਤਾਧਾਰੀ ਇਸ ਟਾਈਮ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੀ ਹੈ ਤਾਂ ਉਹ ਵੀ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰ ਰਹੇ ਹਾਂ, ਤਾਂ ਫਿਰ ਉੱਥੇ ਜਾ ਕੇ ਲੜਾਈ ਝਗੜਾ ਹੀ ਦਿਸਦਾ ਲਾਈਵ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਪਰ ਆ ਰਿਹਾ।
ਲੜਨਾ ਪਵੇ, ਲੜ ਕੇ ਹੱਕ ਲੈਣਾ ਪਵੇ ਤਾਂ ਫਿਰ ਲੜਨਾ ਚਾਹੀਦਾ ਨਾ।
ਹੂੰ ਤੁਸੀਂ ਕਿਹਾ ਆਪਦੇ ਬੰਦਿਆਂ ਨੂੰ ਨਹੀਂ ਛੱਡਦੀ, ਤਾਂ ਪਿੱਛੇ ਜੀ ਵਿਜੇ ਸਿੰਗਲਾ ਨੂੰ ਬੜੇ ਇਲਜ਼ਾਮ ਲੱਗੇ ਸੀ ਜਦੋਂ ਨਵੀਂ ਨਵੀਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਤਾਂ ਉਸ ਟਾਈਮ ਸੀਐਮ ਭਗਵੰਤ ਮਾਨ ਦਾ ਇੱਕ ਵੀਡੀਓ ਵੀ ਆਇਆ ਸੀ, ਕਹਿੰਦੇ ਵੀ ਮੇਰੇ ਕੋਲ ਸਾਰੇ ਸਬੂਤ ਨੇ, ਤੇ ਬਾਅਦ ਦੇ ਵਿੱਚ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਗਈ।
ਆਪਦਿਆਂ ਦੇ ਉੱਪਰ ਕੌਣ ਕੋਈ ਕਾਰਵਾਈ ਕਰਦਾ?
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਫਿਰ ਤੋਂ ਰਾਜਨੀਤੀ ਦੀ, ਗੱਲ ਕਰਾਂਗੇ ਸੱਤਾਧਾਰੀ ਸਰਕਾਰ ਦੇ ਕੁਝ ਸਵਾਲ ਕੀ ਮਿਲਦੇ ਆ ਉਹਨਾਂ ਦੇ ਜਵਾਬ। ਗੱਲ ਕਰ ਲਈਏ ਦੋ ਹਜ਼ਾਰ ਚੌਦਾਂ ਤੋਂ ਜਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੈਰ ਧਰਿਆ ਸੀ, ਤਦ ਤੋਂ ਲੱਗ ਕੇ ਹੁਣ ਤੱਕ ਆਮ ਆਦਮੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਹੈ। ਗੱਲ ਕਰ ਲਈਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦ ਸੀਐਮ ਭਗਵੰਤ ਮਾਨ ਨੇ ਜਲਾਲਾਬਾਦ ਤੋਂ ਚੋਣਾਂ ਲੜੀਆਂ ਸੀ, ਤਦ ਕੈਂਪੇਨ ਇੰਚਾਰਜ ਰਹੇ ਅਤੇ ਹੁਣ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਨੇ। ਗੱਲਬਾਤ ਕਰਦੇ ਆ, ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਮਹਿੰਦਰ ਸਿੰਘ ਚੂਰਾ, ਜੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਬਾਈ ਜੀ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਤੁਸੀਂ ਤੈਅ ਕੀਤਾ, ਕਿਵੇਂ ਦੇਖਦੇ ਹੋ?
ਬਹੁਤ ਅੱਛਾ ਤਜਰਬਾ ਰਿਹਾ, ਮਤਲਬ ਬੜਾ ਵਧੀਆ ਰਿਹਾ। ਅਸੀਂ ਕੋਈ ਜਦੋਂ ਰਾਜਨੀਤੀ 'ਚ ਆਇਆ ਸੀ ਮੈਂ,
ਹੂੰ
ਸਿੱਧਾ ਮੈਂ ਯੂਨੀਵਰਸਿਟੀ ਤੋਂ ਮੈਂ ਤੇਰਾਂ 'ਚ ਮੈਂ ਐਮ ਐਸ ਸੀ ਕੀਤੀ ਹੈ ਫੂਡ ਸਾਇੰਸ ਐਂਡ ਟੈਕਨੋਲੋਜੀ।
ਜੀ।
ਕਿਤੇ ਹੋਰ ਨਾ ਜਾਂਦੇ ਹੋਏ ਮੈਂ ਇੱਕ ਐਨ ਜੀ ਓ ਚਲਾਉਂਦਾ ਸੀ, ਆਉਂਦਿਆਂ ਹੀ ਬਸ ਰਾਜਨੀਤੀ 'ਚ ਚਲ ਗਿਆ।
ਜੀ।
ਬਸ ਉਦੋਂ ਬਾਅਦ ਦੇ ਹੁਣ ਤੱਕ ਲੱਗੇ ਹੋਏ ਆ, ਸੰਘਰਸ਼ ਕਰੀ ਜਾਂਦੇ ਹਾਂ ਬਸ।
ਰਾਜਨੀਤੀ ਇੱਕ ਸ਼ੌਂਕ ਸੀ ਜਾਂ ਫਿਰ ਕੋਈ ਸਬੱਬ ਬਣ ਗਿਆ ਇਦਾਂ ਹੀ ਆਉਣ ਦਾ?
ਬਸ ਇੱਦਾਂ ਹੀ ਅਸੀਂ ਇੱਕ ਐਨ ਜੀ ਓ ਚਲਾਉਂਦੇ ਸਾਂ, ਮੇਰੇ ਨਾਲ ਮੇਰੇ ਕਾਫੀ ਯਾਰ ਦੋਸਤ ਸੱਜਣ, ਇੱਕ ਬੜੀ ਵੱਡੀ ਟੀਮ ਸੀ ਸਾਡੇ ਕੋਲ।
ਹੂੰ
ਉਦੋਂ ਪਾਰਟੀ ਵੀ ਦੋ ਹਜ਼ਾਰ ਬਾਰਾਂ 'ਚ ਨਵੀਂ ਨਵੀਂ ਪਾਰਟੀ ਬਣੀ ਸੀ, ਆਮ ਆਦਮੀ ਪਾਰਟੀ, ਅਤੇ ਦਿੱਲੀ ਦੇ ਵਿੱਚ ਇੱਕ ਬੜਾ ਵੱਡਾ ਹੁੰਗਾਰਾ ਮਿਲਿਆ ਸੀ।
ਜੀ।
ਉਦੋਂ ਬਾਅਦ ਅਸੀਂ ਉਹਨੂੰ ਦੇਖ ਕੇ ਜਦੋਂ ਸਾਰੀ ਦੇ ਸਾਰੇ ਜਿੰਨੇ ਸਾਡੇ ਵਰਕਰ ਸੀ ਨਾਲ ਐਨ ਜੀ ਓ ਦੇ ਵਿੱਚ ਕੰਮ ਕਰਦੇ ਸੀ, ਅਸੀਂ ਸਾਰਿਆਂ ਨੇ ਸੋਚਿਆ ਵੀ ਚਲੋ ਰਾਜਨੀਤੀ 'ਚ ਜਾਂਦੇ ਹਾਂ।
ਹੂੰ ਹੂੰ
ਬਸ ਉਦੋਂ ਬਾਅਦ ਅਸੀਂ ਇੱਕ ਰਾਜਨੀਤੀ 'ਚ ਆ ਗਏ, ਇੱਕ ਸ਼ੌਂਕ ਦੇ ਤੌਰ 'ਤੇ, ਇੱਕ ਬਦਲਾਅ ਦੇ ਤੌਰ 'ਤੇ। ਜੋ ਸੋਚ ਸੋਚੀ ਸੀ ਅਰਵਿੰਦ ਕੇਜਰੀਵਾਲ ਨੇ, ਉਹ ਸੋਚ ਨੂੰ ਲੈ ਕੇ ਅਸੀਂ ਵੀ ਇਸ ਰਾਜਨੀਤੀ 'ਚ ਆਏ ਸੀ।
ਜੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜੇ ਗੱਲ ਕਰ ਲਈਏ, ਸੀਐਮ ਭਗਵੰਤ ਮਾਨ ਜਦ ਜਲਾਲਾਬਾਦ ਤੋਂ ਇਲੈਕਸ਼ਨ ਲੜਦੇ ਆ, ਬੜੀ ਦਿਨ ਰਾਤ ਮਿਹਨਤ ਕੀਤੀ ਗਈ, ਤੁਸੀਂ ਵੀ ਉਸ ਦੇ ਵਿੱਚ ਨਜ਼ਰ ਆਏ, ਜਦ ਕਿ ਕੰਪੇਨ ਇੰਚਾਰਜ ਵੀ ਤੁਸੀਂ ਇੱਥੋਂ ਦੇ ਰਹੇ। ਕੀ ਉਸ ਟਾਈਮ ਕਿਸ ਚੀਜ਼ਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪਿਆ, ਕੀ ਦਿੱਕਤ ਆਈ ਉਸ ਵਕਤ?
ਵੇਖੋ, ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜੀ ਵਿਧਾਨ ਸਭਾ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ,
ਜੀ,
ਪਾਰਟੀ ਨੇ ਫੈਸਲਾ ਕੀਤਾ ਵੀ ਮਾਨਯੋਗ ਸੀ ਐਮ ਸਾਹਿਬ ਮੌਜੂਦਾ ਜੋ ਨੇ ਇਸ ਟਾਈਮ ਭਗਵੰਤ ਮਾਨ ਜੀ, ਉਹ ਇੱਥੋਂ ਇਲੈਕਸ਼ਨ ਲੜਨਗੇ।
ਹੂੰ ਜੀ।
ਅਸੀਂ ਸਾਰਿਆਂ ਨੇ welcome ਕੀਤਾ, ਇੱਕ ਵਰਕਰ ਦੇ ਤੌਰ 'ਤੇ ਕੰਮ ਕਰਦੇ ਸਾਂ ਅਸੀਂ, ਅਸੀਂ welcome ਕੀਤਾ ਉਹਨਾਂ ਦਾ।
ਜੀ।
ਅਤੇ ਅਸੀਂ ਸੀ ਐਮ ਸਾਹਿਬ ਨੇ ਮੈਨੂੰ ਇੱਥੇ ਆਪਣੀ ਚੋਣ ਦਾ ਕੈਂਪੇਨ ਇੰਚਾਰਜ ਲਾਇਆ ਵੀ ਸਾਰੀ ਦੀ ਸਾਰੀ ਕੈਂਪੇਨ ਤੁਸੀਂ ਸਾਂਭੋਗੇ, ਕੀ ਕੀ ਕਰਨਾ, ਕਿੱਥੇ ਕਿੱਥੇ ਦਾ ਪ੍ਰੋਗਰਾਮ ਬਣਾਉਣਾ, ਹੁਣ ਮਤਲਬ ਪਿੰਡਾਂ 'ਚ ਕਿੱਥੇ ਪ੍ਰੋਗਰਾਮ ਬਣਾਉਣਾ, ਕਿੱਥੇ ਐਡਵਰਟਾਈਜ਼ਮੈਂਟ ਦਾ, ਹਰ ਤਰ੍ਹਾਂ ਦੀ ਮਤਲਬ ਕੈਂਪੇਨ ਮੈਂ ਸਾਂਭੀ ਹੈ।
ਜੀ। ਹੂੰ
ਸੋ ਬੜਾ ਅੱਛਾ ਐਕਸਪੀਰੀਅੰਸ ਲਿਆ।
ਹੂੰ।
ਮੈਂ ਇਲੈਕਸ਼ਨ ਏਜੰਟ ਰਿਹਾ ਸੀਐਮ ਸਾਹਿਬ ਦਾ, ਮਤਲਬ ਮਤਲਬ ਟੋਟਲ ਇਲੈਕਸ਼ਨ ਮੈਂ ਹੀ ਦੇਖਿਆ ਸੀਗਾ।
ਜੀ।
ਬੜਾ ਅੱਛਾ ਤਜਰਬਾ ਸੀ, ਲੋਕਾਂ ਦੇ ਵਿੱਚ ਬੜਾ ਵੱਡਾ ਮਾਹੌਲ ਸੀ ਬਦਲਾਊ ਦਾ।
ਹੂੰ।
ਪਰ ਬੈਡ ਲੱਕ ਉਦੋਂ ਅਸੀਂ ਇੱਥੇ ਨਹੀਂ ਜਿੱਤ ਸਕੇ।
ਜੀ।
ਮਤਲਬ ਐਕਸਪੀਰੀਅੰਸ ਅੱਛਾ ਰਿਹਾ ਜੀ ਸਾਡਾ।
ਐਕਸਪੀਰੀਅੰਸ ਅੱਛਾ ਰਿਹਾ। ਤੁਸੀਂ ਆਪਣੇ ਇਲੈਕਸ਼ਨ ਵੀ ਤੁਸੀਂ ਆ ਜਿਹੜੇ ਆ ਲੜੇ ਆ, ਤੁਸੀਂ ਵੀ ਇਲੈਕਸ਼ਨ ਲੜੇ ਹੋ, ਕਿਹੜੇ ਸੰਨ ਦੇ ਵਿੱਚ ਲੜੇ ਹੋ ਔਰ ਉਸ ਟਾਈਮ ਕੀ ਹਾਲਾਤ ਸੀਗੇ ਆਮ ਆਦਮੀ ਪਾਰਟੀ ਦੇ? ਕੀ
ਜਦੋਂ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਭਗਵੰਤ ਮਾਨ ਤਾਂ ਨਹੀਂ ਜਿੱਤ ਸਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਦੋਂ ਬਾਅਦ ਇੱਥੇ ਸੁਖਬੀਰ ਬਾਦਲ ਐਮਐਲਏ ਸੀਗਾ, ਉਹਨਾਂ ਨੇ ਉਹ ਉਸ ਸਮੇਂ ਐਮਪੀ ਦਾ ਇਲੈਕਸ਼ਨ ਆ ਗਿਆ।
ਜੀ। ਜੀ।
ਐਮਪੀ ਦੇ ਇਲੈਕਸ਼ਨ 'ਚ ਉਹਨਾਂ ਨੇ ਐਮਐਲਏ ਤੋਂ ਰਿਜ਼ਾਈਨ ਦੇ ਕੇ ਐਮਪੀ ਦਾ ਇਲੈਕਸ਼ਨ ਲੜਿਆ ਸੀ।
ਹੂੰ।
ਉਹ ਚੋਣ ਜਿੱਤ ਚੁੱਕੇ ਸੀ, ਐਮਪੀ ਬਣ ਚੁੱਕੇ ਸੀ।
ਜੀ। ਹਾਂਜੀ।
ਫਿਰ ਉਦੋਂ ਬਾਅਦ ਇੱਥੇ ਇਲੈਕਸ਼ਨ ਹੋਇਆ। ਉਦੋਂ ਆਮ ਆਦਮੀ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਵੀ ਤੁਸੀਂ ਇੱਥੋਂ ਇਲੈਕਸ਼ਨ ਲੜੋ। ਪਾਰਟੀ ਬੜੇ ਡਿਕਲਾਈਨ 'ਚ ਸੀ, ਬੜੀ ਕ੍ਰਾਈਸਿਸ 'ਚ ਸੀਗੀ ਪਾਰਟੀ ਉਸ ਸਮੇਂ।
ਜੀ। ਜੀ।
ਸੋ ਲੋਕਾਂ ਨੇ ਮਤਲਬ ਬੜਾ ਮਤਲਬ ਸਹਿਯੋਗ ਦਿੱਤਾ ਸੀ। ਕ੍ਰਾਈਸਿਸ 'ਚ ਹੋਣ ਦੇ ਬਾਵਜੂਦ ਵੀ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਮੈਨੂੰ ਵੋਟ ਪਈ ਸੀਗੀ।
ਜੀ।
ਦੂਜੇ ਪਾਸੇ ਚਾਰ ਜਣੇ ਹੋਰ ਵੀ, ਮਤਲਬ ਟੋਟਲ ਪੰਜਾਬ ਦੇ ਵਿੱਚ ਚਾਰ ਇਲੈਕਸ਼ਨ ਹੋਏ ਸੀ।
ਜੀ।
ਜਿੰਨੀ ਦੂਜੇ ਕੈਂਡੀਡੇਟ ਸੀ ਸਾਡੇ ਆਮ ਆਦਮੀ ਪਾਰਟੀ ਦੇ, ਜਿੰਨੀ ਟੋਟਲ ਸਾਰਿਆਂ ਨੂੰ ਵੋਟ ਪਈ ਸੀ, ਮੈਨੂੰ ਇਕੱਲੇ ਨੂੰ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਵੋਟ ਪਈ ਸੀਗੀ। ਬੜਾ ਅੱਛਾ ਤਜਰਬਾ ਸੀ। ਲੋਕਾਂ ਨੇ ਸਾਡੇ ਨਾਲ ਵਾਅਦਾ ਕਰ ਲਿਆ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਫੁੱਲ ਫਲੈਜ ਤੁਹਾਨੂੰ ਸਹਿਯੋਗ ਦਿਆਂਗੇ।
ਹੂੰ।
ਲੋਕਾਂ ਨੇ ਉਹ ਵੀ ਕਰਕੇ ਵਿਖਾਇਆ, ਸਹਿਯੋਗ ਦਿੱਤਾ।
ਜੀ। ਜਿਸ ਤਰ੍ਹਾਂ ਗੱਲ ਕਰ ਲਈਏ ਕਿ ਹੁਣ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਤੁਸੀਂ ਵੀ ਇਸ ਟਾਈਮ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰ ਰਹੇ ਹੋ, ਕੀ ਲੱਗਦਾ ਲੋਕਾਂ ਦੇ ਵਿੱਚ, ਕੀ ਲੋਕਾਂ ਦੀਆਂ ਮੰਗਾਂ ਕੀ ਨੇ ਜੋ ਹਜੇ ਤੱਕ ਸਰਕਾਰ ਉਹਨਾਂ ਤੇ ਪੂਰਾ ਨਾ ਉਤਰ ਸਕੀ?
ਨਹੀਂ, ਆਲਮੋਸਟ ਜਿੰਨੀਆਂ ਵੀ ਅਸੀਂ ਵਾਅਦੇ ਕੀਤੇ ਸੀ ਲਗਭਗ ਪੂਰੀਆਂ ਕਰ ਚੁੱਕੇ ਹਾਂ।
ਹੂੰ।
ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ ਉਹ ਬਸ ਛੇਤੀ ਸਾਰਾ ਕੁਝ ਪੂਰਾ ਹੋ ਜਾਏਗਾ, ਕੋਈ ਐਡੀ ਦਿੱਕਤ ਨਹੀਂ ਰਹਿ ਗਈ। ਹੁਣ ਵਾਅਦਾ ਕੀਤਾ ਸੀ ਬਿਜਲੀ ਦਾ, ਬਿਜਲੀ ਦਾ ਪੂਰਾ ਕਰ ਦਿੱਤਾ।
ਜੀ।
ਪਾਣੀ ਦਾ ਅਸੀਂ ਅਸੀਂ ਨਹੀਂ ਵੀ ਵਾਅਦਾ ਕੀਤਾ ਸੀ ਪਾਣੀ ਯਾਰ ਖੇਤਾਂ ਦੇ ਵਿੱਚ, ਤੁਸੀਂ ਪੁੱਛੋ ਜਾ ਕੇ ਲੋਕਾਂ ਨੂੰ, ਕਿਸਾਨਾਂ ਨੂੰ ਜਾ ਕੇ ਪੁੱਛੋ, ਨਹਿਰੀ ਪਾਣੀ ਜਿੱਥੇ ਆਜ਼ਾਦੀ ਤੋਂ ਬਾਅਦ ਪਹੁੰਚਿਆ ਤੱਕ ਨਹੀਂ ਗਾ ਪਾਣੀ, ਉੱਥੇ ਵੀ ਪਾਣੀ ਪਹੁੰਚ ਚੁੱਕਿਆ।
ਹੂੰ। ਜੀ। ਜੀ।
ਸੋ ਲੋਕ ਬੜੇ ਖੁਸ਼ ਨੇ, ਕਿਸਾਨ ਬਹੁਤ ਖੁਸ਼ ਨੇ।
ਹੂੰ।
ਹੁਣ ਸਾਡੇ ਮਜ਼ਦੂਰ ਭਾਈਚਾਰਾ ਜਿਹੜਾ, ਉਹਨਾਂ ਦਾ ਜਿਹੜਾ ਕਰਜ਼ਾ ਸੀ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਸੀ, ਉਹ ਵੀ ਸਾਡੀ ਮਾਨ ਸਰਕਾਰ ਨੇ ਮਾਫ ਕਰਤਾ। ਬੜਾ ਅੱਛੇ ਕੰਮ ਕਰ ਰਹੀ ਹੈ ਮਾਨ ਸਰਕਾਰ। ਆਉਣ ਵਾਲੇ ਸਮੇਂ 'ਚ ਜਿਹੜਾ ਮਤਲਬ ਦਸ ਪੰਦਰਾਂ ਪਰਸੈਂਟ ਰਹਿ ਗਿਆ, ਉਹ ਵੀ ਹੁਣ ਪੂਰਾ ਕਰਦੇ ਪਏ, ਪੂਰੀ ਕੋਸ਼ਿਸ਼ ਕਰ ਰਹੇ ਆ।
ਜੀ, ਗੱਲ ਕਰ ਲਈਏ ਜਲਾਲਾਬਾਦ ਦੇ, ਤੁਸੀਂ ਇਹ ਗੱਲ ਕੀਤੀ ਹੈ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿਆ, ਜਿਸ ਵਕਤ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਦੇ ਵਿੱਚ ਰਹੇ ਆ, ਕਾਫੀ ਜਿਹੜਾ ਵਿਕਾਸ ਦੇਖਣ ਨੂੰ ਮਿਲਿਆ ਇੱਥੇ। ਹੁਣ ਤੁਸੀਂ ਕਹਿੰਦੇ ਹੋ ਵੀ ਹਰ ਲੋਕ ਖੁਸ਼ ਹੈ, ਹਰ ਅਸੀਂ ਜਿਹੜੀ ਹੈ ਮੰਗ ਪੂਰੀ ਕਰ ਰਹੇ ਹਾਂ, ਪਰ ਜਲਾਲਾਬਾਦ ਦੇ ਵਿੱਚ ਵਿਕਾਸ ਕਾਰਜਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਬੜੇ ਅੱਛੇ ਵਿਕਾਸ ਹੋ ਰਹੇ ਨੇ, ਕੋਈ ਦੋ ਰਾਏ ਵਾਲੀ ਗੱਲ ਨਹੀਂ ਇਹਦੇ 'ਚ।
ਨਾ ਪਾਣੀ ਥਾਂ ਥਾਂ ਤੇ ਖੜਾ ਹੀ।
ਦੇਖੋ, ਇਹਨਾਂ ਦਾ ਇਹਨੂੰ ਠੀਕ ਕਰਨ ਲਈ ਸਮਾਂ ਤਾਂ ਲੱਗਦਾ ਹੈ ਨਾ। ਹੁਣ ਵੇਖੋ, ਕਰ ਲਈ ਸਰਕਾਰ ਕੰਮ ਕਾਰ ਕਰਦੀ ਪਈ ਹੈ।
ਨਹੀਂ, ਸਮਾਂ ਤਾਂ ਸਰ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ।
ਹੁਣ ਦੇਖੋ, ਮਿਊਨਸੀਪਲ ਦੀ ਜਿਹੜੀ ਆ ਕੌਂਸਲ ਹੈ, ਇਹ ਆਮ ਆਦਮੀ ਪਾਰਟੀ ਦੇ ਅੰਡਰ ਨਹੀਂ ਹੈਗੀ, ਹਾਲਾਂਕਿ ਇੱਥੇ ਪ੍ਰਧਾਨ ਹੋਰ ਹੈ ਕੋਈ, ਪਰ ਸੱਤਾ ਦੇ ਵਿੱਚ ਉਹ ਨਹੀਂ ਹਾਲੇ।
ਜੀ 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 ਹੂੰ
ਪਰ ਸਾਨੂੰ ਕੰਮ ਕਰਨ 'ਚ ਮੁਸ਼ੱਕਤ ਲੱਗਦੀ ਹੈ। ਹੌਲੀ ਹੌਲੀ ਜਿਵੇਂ ਜਿਵੇਂ ਜਿੰਨਾ ਕੁ ਸਾਡੇ ਵੱਸ ਹੈ ਓਨਾ ਕੁ ਅਸੀਂ ਕਰਦੇ ਪਏ ਹਾਂ। ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਹੋ ਜਾਏਗਾ। ਹੁਣ ਸੀਵਰੇਜ ਦਾ ਕੰਮ ਹੈ, ਪੁਰਾਣੇ ਸਮੇਂ ਇਹਨਾਂ ਨੇ ਸੀਵਰੇਜ ਪਾਇਆ ਸੀ, ਹੁਣ ਆਮ ਆਦਮੀ ਪਾਰਟੀ ਨੇ ਸੀਵਰੇਜ ਪਾਇਆ ਨਹੀਂ।
ਜੀ ਜੀ।
ਉਹਦੇ 'ਚ ਪਤਾ ਨਹੀਂ ਪਾਈਪਾਂ ਕੀ ਸਾਈਜ਼ ਦੀ ਪਾਈਆਂ, ਕੀ ਸਾਈਜ਼ ਰਿਕਮੈਂਡਡ ਸੀ, ਕੀ ਸਾਈਜ਼ ਪਾਇਆ, ਉਹਦੇ 'ਚ ਵੀ ਸ਼ਾਇਦ ਕੁਤਾਹੀ ਹੋ ਸਕਦੀ ਹੈ।
ਜੀ ਹੂੰ
ਫੇਰ ਹੁਣ ਮੀਂਹ ਬੇਹਿਸਾਬਾ ਪਿਆ, ਹੁਣ ਸਾਰੇ ਸ਼ਹਿਰਾਂ ਦੇ ਵਿੱਚ ਪਾਣੀ ਖੜਾ, ਹੁਣ ਸਮਾਂ ਤਾਂ ਲੱਗਦਾ ਵਿਕਾਸ ਨੂੰ ਹੋ ਰਿਹਾ।
ਹੂੰ
ਮਤਲਬ ਸਾਡੇ ਐਮ ਐਲ ਏ ਸਾਹਿਬ ਬੜਾ ਅੱਛਾ ਕੰਮ ਕਰ ਕਰਦੇ ਪਏ ਆ, ਮਤਲਬ ਜੋ ਪਾਰਟੀ ਕਿਹਾ, ਪਾਰਟੀ ਨੂੰ ਡਾਇਰੈਕਸ਼ਨ ਦਿੰਦੀ ਹੈ, ਉਹ ਕੰਮ ਕਰ ਕਰਦੇ ਪਏ ਆ।
ਤੁਸੀਂ ਐਮਐਲਏ ਸਾਹਿਬ ਦਾ ਨਾਮ ਲਿਆ ਹੈ, ਗੱਲ ਕਰ ਲਈਏ ਕਿ ਤੁਸੀਂ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਪਾਰਟੀ ਦੇ ਨਾਲ ਜੁੜੇ ਹੋ, ਜਦ ਕਿ ਉਸ ਵਕਤ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਰਹੇ ਹੋ ਜਦ ਲੋਕ ਕਤਰਾਉਂਦੇ ਸੀ ਕਿਤੇ ਨਾ ਕਿਤੇ, ਆਮ ਆਦਮੀ ਪਾਰਟੀ ਦੇ ਵਰਕਰ ਦੇ ਨਾਲ ਖੜਨੋਂ, ਲੀਡਰ ਦੇ ਨਾਲ ਖੜਨੋਂ ਕਤਰਾਉਂਦੇ ਸੀਗੇ, ਉਸ ਵਕਤ ਵੀ ਤੁਸੀਂ ਸਾਥ ਦਿੱਤਾ, ਪਰ ਲੱਗਦਾ ਨਹੀਂ ਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚੋਂ ਲਾਂਭੇ ਕਰ ਦਿੱਤਾ ਗਿਆ?
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਦੇਖੋ, ਅਲੱਗ-ਅਲੱਗ ਸਮੇਂ 'ਚ ਅਲੱਗ-ਅਲੱਗ ਜ਼ਿੰਮੇਵਾਰੀਆਂ ਮਿਲਦੀਆਂ।
ਜੀ।
ਦੇਖੋ, ਕ੍ਰਿਕਟ ਦੇ ਵਿੱਚ ਖਿਡਾਰੀ ਹੁੰਦੇ ਆ, ਹੁਣ ਸਾਰੇ ਦੇ ਸਾਰੇ ਖਿਡਾਰੀ ਤਾਂ ਨਹੀਂ ਖੇਡਦੇ।
ਹੂੰ
ਕਈ ਵਾਰ ਇੱਕ ਬਾਰਾਂ ਮੰਨ ਲਓ ਪਲੇਅਰ ਹੈ ਤੇ ਇੱਕ ਕਈ ਵਾਰੀ ਉਹਦੇ 'ਚ ਗਿਆਰਾਂ ਪਲੇਅਰ ਹੈ ਮੰਨ ਲਓ, ਇੱਕ ਜਣੇ ਨੂੰ ਬਾਰ੍ਹਵਾਂ ਪਲੇਅਰ ਵੀ ਬਣ ਕੇ ਖੇਡਣਾ ਪੈਂਦਾ।
ਜੀ ਜੀ।
ਹੈਗੇ ਤਾਂ ਅਸੀਂ ਪਾਰਟੀ ਦੇ ਹਿੱਸੇ ਹਾਂ, ਕਿਤੇ ਵੀ ਪਾਰਟੀ ਜ਼ਿੰਮੇਵਾਰੀ ਲਾ ਸਕਦੀ ਹੈ।
ਜੀ।
ਆਉਣ ਵਾਲੇ ਸਮੇਂ 'ਚ ਸਾਡੀ ਮੇਰੀ ਜ਼ਿੰਮੇਵਾਰੀ ਲੱਗ ਸਕਦੀ ਹੈ, ਹੋ ਸਕਦਾ ਮੈਨੂੰ ਕਿਤੇ ਹੋਰ ਜ਼ਿੰਮੇਵਾਰੀ ਦੇ ਦੇਣ।
ਜੀ ਜੀ।
ਇਹ ਤਾਂ ਅਲੱਗ ਇੱਕ ਪਰਿਵਾਰ ਹੈ ਯਾਰ, ਪਰਿਵਾਰ ਦੇ ਵਿੱਚ ਕਿਤੇ ਵੀ ਜ਼ਿੰਮੇਵਾਰੀ ਮਿਲ ਸਕਦੀ ਹੈ। ਅਸੀਂ ਸਾਰੇ ਜੁਆਇੰਟਲੀ ਕੰਮ ਕਰਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਜੀ।
ਪਿੱਛੇ ਜੀ ਇਲੈਕਸ਼ਨ ਦੇ ਦੌਰਾਨ ਪਹਿਲਾਂ ਵਾਅਦਾ ਕੀਤਾ ਗਿਆ ਸੀ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦਾ, ਬਾਅਦ ਬਟ ਜਦੋਂ ਬਾਅਦ ਦੇ ਵਿੱਚ ਜਦੋਂ ਐਮਪੀ ਇਲੈਕਸ਼ਨ ਆਏ ਉਸ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਕਿ ਗਿਆਰਾਂ ਸੌ ਰੁਪਇਆ ਅਸੀਂ ਜਿਹੜਾ ਔਰਤਾਂ ਨੂੰ ਜਿਹੜਾ ਉਹ ਦਿਆਂਗੇ, ਉਸ ਤੋਂ ਹਜੇ ਪਿੱਛੇ ਕਿਉਂ ਰਹਿ ਰਹੀ ਹੈ ਸਰਕਾਰ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜਿਹੜਾ ਖਜ਼ਾਨੇ ਦਾ ਹਾਲਾਤ ਕੀਤੀ ਸੀ ਨਾ ਇਹਨਾਂ ਨੇ, ਬੁਰੀ ਹਾਲਾਤ ਕਰ ਦਿੱਤੀ ਸੀ ਦੂਸਰੀਆਂ ਪਾਰਟੀਆਂ ਨੇ।
ਜੀ ਜੀ।
ਸੋ ਉਹਨਾਂ ਨੂੰ ਠੀਕ ਕਰਦੇ ਕਰਦੇ ਵੀ ਸਮਾਂ ਤਾਂ ਲੱਗਦਾ।
ਜੀ।
ਆਮ ਆਦਮੀ ਪਾਰਟੀ ਨੇ ਕਦੇ ਇਹ ਤਾਂ ਕਿਹਾ ਨਹੀਂ ਵੀ ਸਾਡਾ ਖਜ਼ਾਨਾ ਖਾਲੀ ਹੈ, ਪਰ ਉਹਨਾਂ ਨੇ ਐਸੀ ਤੈਸੀ ਕਰਤੀ ਸੀ ਖਜ਼ਾਨੇ ਦੀ ਵੀ।
ਹੂੰ ਜੀ
ਪਰ ਹੁਣ ਸੀਐਮ ਸਾਹਿਬ ਉਹ ਵੀ ਵਾਅਦਾ ਛੇਤੀ ਪੂਰਾ ਕਰਨ ਜਾ ਰਹੇ ਨੇ। ਸੀਐਮ ਸਾਹਿਬ ਜੋ ਕਹਿੰਦੇ ਨੇ ਕਰਕੇ ਦਿਖਾਉਂਦੇ ਨੇ ਜੀ। ਪਹਿਲਾਂ ਵੀ ਵੇਖੋ, ਬਿਜਲੀ ਦੀ ਗੱਲ ਕਰ ਲਈਏ, ਬਿਜਲੀ ਖੇਤਾਂ 'ਚ ਜਾ ਕੇ ਪਤਾ ਕਰੋ, ਚੌਵੀ ਘੰਟੇ ਮਤਲਬ ਵਾਲਾ ਕੰਮ ਹੋਇਆ ਪਿਆ।
ਹੂੰ ਜੀ। ਹੂੰ
ਹਾਲਾਂਕਿ ਅੱਠ ਘੰਟੇ ਬਿਜਲੀ ਦਿੰਦੇ ਆ, ਜਦੋਂ ਜਾਓ ਬਿਜਲੀ ਹੁੰਦੀ ਹੈ, ਜਦੋਂ ਦਿਨ ਰਾਤ ਬਿਜਲੀ ਚੱਲ ਰਹੀ ਹੈ, ਨਹਿਰਾਂ ਦਾ ਪਾਣੀ ਚੱਲ ਰਿਹਾ ਹੈ, ਘਰਾਂ ਦੀ ਬਿਜਲੀ ਦੀ ਗੱਲ ਕਰੋ, ਹਰ ਇੱਕ ਵਰਗ ਨੂੰ ਬਿਜਲੀ ਮਾਫ ਹੈ।
ਜੀ ਹੂੰ ਹੂੰ
ਅੱਛਾ, ਦੂਸਰਾ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਤਾ, ਫਿਰ ਦਸ ਲੱਖ ਪਰਿਵਾਰ ਨੂੰ ਜਿਹੜਾ ਇਲਾਜ ਲਈ ਦੇ ਦੇ ਰਿਹਾ, ਹੁਣ ਸ਼ੁਰੂ ਕਰ ਰਿਹਾ ਦਸ ਲੱਖ, ਕੋਈ ਵੀ ਕਿਸੇ ਨੇ ਇਲਾਜ ਕਰਾਉਣਾ ਪਰਿਵਾਰ ਦੇ ਵਿੱਚ, ਦਸ ਲੱਖ ਤੱਕ ਖਰਚਾ ਦੇਗੀ ਮਾਨ ਸਰਕਾਰ।
ਜੀ। ਦਸ ਲੱਖ ਰੁਪਇਆ ਪੂਰੇ ਪਰਿਵਾਰ ਨੂੰ ਹੋਏਗਾ ਜਾਂ ਪਰ ਮੈਂਬਰ ਹੋਏਗਾ?
ਹਾਂ, ਪੂਰੇ ਪਰਿਵਾਰ ਨੂੰ ਹੋਏਗਾ, ਪਰਿਵਾਰ ਨੂੰ ਹੋਏਗਾ ਜੀ, ਪਰਿਵਾਰ ਨੂੰ ਹੋਏਗਾ।
ਪੂਰੇ ਪਰਿਵਾਰ ਨੂੰ ਹੋਏਗਾ। ਤੁਸੀਂ ਕਰਜ਼ੇ ਦੀ ਗੱਲ ਕੀਤੀ ਹੈ, ਕਰਜ਼ਾ ਤਾਂ ਆਮ ਆਦਮੀ ਪਾਰਟੀ ਵੀ ਲੈ ਰਹੀ ਹੈ। ਪਿੱਛੇ ਵੀ ਕਹਿੰਦੇ ਪੋਸਟਰ, ਕਹਿੰਦੇ ਸਰਕਾਰਾਂ ਪਹਿਲਾਂ ਕਰਜ਼ਾ ਲੈਂਦੀਆਂ ਸੀ, ਆਮ ਜਨਤਾ ਨੂੰ ਪਤਾ ਨਹੀਂ ਹੁੰਦਾ ਸੀ ਉਹ ਕਿੰਨਾ ਕਰਜ਼ਾ ਲਿਆ। ਕਹਿੰਦੇ ਇਹ ਸਰਕਾਰ ਤਾਂ ਪੋਸਟਰ ਬਣਾ ਬਣਾ ਸ਼ੇਅਰ ਕਰ ਰਹੀ ਹੈ ਵੀ ਅਸੀਂ ਇੰਨਾ ਕਰਜ਼ਾ ਲੈ ਲਿਆ।
ਵੇਖੋ, ਅਸੀਂ ਜੋ ਵੀ ਕੁਝ ਹੈ ਉਹ ਲੋਕਾਂ ਦੇ ਸਾਹਮਣੇ ਕੋਈ ਝੂਠ ਤਾਂ ਨਹੀਂ ਬੋਲਦੀ ਸਰਕਾਰ।
ਜੀ।
ਜੇ ਅਸੀਂ ਕੋਈ ਲੈਂਦੇ ਹਾਂ, ਪਹਿਲਾ ਕਰਜ਼ਾ ਸਾਢੇ ਤਿੰਨ ਲੱਖ ਦਾ ਕਰਜ਼ਾ ਪਹਿਲਾਂ ਹੀ ਸੀਗਾ।
ਜੀ।
ਉਸ ਸਿਸਟਮ ਨੂੰ ਚਲਾਉਣ ਲਈ ਉਹਨਾਂ ਦੀ ਵਿਆਜਾਂ ਹੈ, ਫੇਰ ਵੀ ਮਾਨ ਸਰਕਾਰ ਉਹਦੇ ਕਿਸ਼ਤਾਂ ਉਤਾਰ ਰਹੀ ਹੈ।
ਹੂੰ
ਜਿਹੜਾ ਕਰਜ਼ਾ ਲਿੱਤਾ ਆ ਉਹਦੀਆਂ ਕਿਸ਼ਤਾਂ ਉਤਾਰ ਰਹੀ ਹੈ। ਵੇਖੋ, ਬਿਜਲੀ ਫ੍ਰੀ ਦੇ ਕੇ ਵੀ ਅਸੀਂ ਫਾਇਦੇ 'ਚ ਹੈ, ਉਹ ਬਿਜਲੀ ਦੇ ਪੈਸੇ ਲੈ ਕੇ ਵੀ ਉਹ ਨੁਕਸਾਨ 'ਚ ਸੀਗੇ।
ਜੀ। ਜੀ।
ਵੇਖੋ, ਅਸੀਂ ਥਰਮਲ ਪਲਾਂਟ ਲੈ ਲਏ, ਬਿਜਲੀ ਫ੍ਰੀ ਦੇ ਕੇ ਵੀ ਸਾਰਾ ਕੁਝ ਲੈ ਰਹੇ ਹਾਂ।
ਹੂੰ ਹੂੰ
ਵੇਖੋ, ਸਮਾਂ ਤੇ ਲੱਗਦਾ ਹੈ ਨਾ,
ਨਹੀਂ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਪਿਛਲੀਆਂ ਸਰਕਾਰਾਂ ਨੇ ਕਰਜ਼ੇ ਦੇ ਨਾਲ ਇੰਨਾ ਬੁਰਾ ਹਾਲ ਕਰ ਰੱਖਿਆ ਸੀ, ਖਜ਼ਾਨਾ ਹਿੱਲ ਚੁੱਕਿਆ ਸੀਗਾ ਇੱਕ ਤਰ੍ਹਾਂ ਦਾ ਕਹਿ ਲਈਏ, ਤਾਂ ਹੁਣ ਵੀ ਤਾਂ ਆਮ ਆਦਮੀ ਅਬ ਠੀਕ ਕਰਨ ਤੇ ਸਮਾਂ ਲੱਗਦਾ।
ਉਹਨੂੰ ਠੀਕ ਕਰਨ ਤੇ ਸਮਾਂ ਤਾਂ ਲੱਗਦਾ ਹੈ ਨਾ।
ਫਿਰ ਇੱਕ ਪਾਸੇ ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਕਰਜ਼ਾ ਉਤਾਰ ਰਹੀ ਹੈ, ਦੂਸਰੇ ਪਾਸੇ ਕਰਜ਼ਾ ਲੈ ਵੀ ਤਾਂ ਰਹੀ ਹੈ।
ਨਹੀਂ, ਵੇਖੋ, ਜਾਦੂ ਦੀ ਛੜੀ ਤਾਂ ਹੈ ਨਹੀਂ। ਨਹੀਂ, ਫਿਰ ਵੇਖੋ, ਤੁਸੀਂ ਓਵਰਆਲ ਵੇਖੋ ਨਾ, ਜਿਹੜੀਆਂ ਉਹਦੀਆਂ ਕਿਸ਼ਤਾਂ ਕਿੰਨੀਆਂ ਬਣਦੀਆਂ।
ਜੀ। ਹੂੰ
ਤੁਹਾਨੂੰ ਪਤਾ ਇਸ ਟਾਈਮ ਕਿੰਨਾ ਕਰਜ਼ਾ ਪੰਜਾਬ ਦੇ ਸਿਰ ਤੇ? ਟੋਟਲ ਟੋਟਲ ਵੈਲਿਊ ਪਤਾ ਕਿੰਨਾ ਕਰਜ਼ਾ ਲੈ ਲਿਆ ਆਮ ਆਦਮੀ ਪਾਰਟੀ ਨੇ? ਦੱਸੋ।
ਸਾਢੇ ਤਿੰਨ ਲੱਖ ਕਰੋੜ ਪਲੱਸ।
ਹਾਂ, ਦੇਖੋ, ਮੈਂ ਤੁਹਾਨੂੰ ਦੱਸਾਂ, ਜੇ ਕਿਤੇ ਸਮਾਜ ਭਲਾਈ ਦੇ ਕੰਮ ਲਈ ਸਾਨੂੰ ਕੋਈ ਥੋੜ੍ਹਾ ਬਹੁਤਾ ਕਰਜ਼ਾ ਲੈਣਾ ਪੈਂਦਾ, ਪਰ ਦੂਜੇ ਪਾਸੇ ਅਸੀਂ ਸਾਡੀ ਆਮਦਨ ਵੀ ਤਾਂ ਆ ਰਹੀ ਹੈ।
ਜੀ। ਜੀ।
ਨੀਅਤ ਤੇ ਨੀਤੀ ਸਾਡੀ 'ਚ ਕੋਈ ਖੋਟ ਨਹੀਂ। ਵੇਖੋ, ਪਹਿਲਾਂ ਅਸੀਂ ਕੋਈ ਵਿਧਾਇਕ ਬਣਦਾ ਸੀ, ਅੱਠ ਅੱਠ ਨੌ ਨੌ ਪੈਨਸ਼ਨਾਂ ਲੈਂਦਾ ਸੀ।
ਹੂੰ
ਆਉਂਦਿਆਂ ਸੀ ਐਮ ਸਾਹਿਬ ਨੇ ਪਹਿਲਾਂ ਪੈਨ ਚਲਾਇਆ ਵੀ ਅਸੀਂ ਮਤਲਬ ਇੱਕੋ ਪੈਨਸ਼ਨ ਲਏਗਾ ਵਿਧਾਇਕ, ਚਾਹੇ ਜਿੰਨੀ ਵਾਰੀ ਮਰਜ਼ੀ ਬਣ ਜੇ।
ਹੂੰ
ਨਹੀਂ ਤਾਂ ਕਿੰਨਾ ਖਰਚਾ, ਤੁਸੀਂ ਓਵਰਆਲ ਕੈਲਕੂਲੇਟ ਤਾਂ ਕਰਕੇ ਵੇਖੋ ਕਿੰਨਾ ਫਾਇਦਾ ਪੰਜਾਬ ਨੂੰ ਹੋਇਆ।
ਹੂੰ ਜੀ।
ਉਹ ਕਿੱਥੇ ਪੰਜਾਬ ਦੇ ਫਾਇਦਾ ਲਈ ਲੱਗ ਰਿਹਾ, ਪੰਜਾਬ ਦੇ ਵਿਕਾਸ ਦੇ ਕੰਮਾਂ ਲਈ ਲੱਗ ਰਿਹਾ ਨਾ।
ਹੂੰ ਜੀ।
ਫਿਰ ਜੋ ਵੀ ਸੀਐਮ ਸਾਹਿਬ ਕਹਿੰਦੇ ਆ, ਜੋ ਵੀ ਮੂੰਹ ਦੇ ਵਿੱਚ ਉਹਨਾਂ ਨੇ ਕੱਢਿਆ, ਉਹ ਪੂਰਾ ਕੀਤਾ, ਹਰ ਇੱਕ ਚੀਜ਼ ਪੂਰਾ ਕੀਤੀ ਹੈ।
ਹੂੰ
ਪਰ ਕਿਸੇ ਚੀਜ਼ ਦਾ ਵੇਖੋ, ਆਪਣੇ ਘਰ ਤੇ ਲਾ ਲਓ, ਅਗਰ ਘਰ ਦੇ ਵਿੱਚ ਇੱਕ ਵਾਰੀ ਗੱਡੀ ਲੀਹ ਤੋਂ ਲਹਿ ਜਾਵੇ, ਪਰ ਉਹਨੂੰ ਸੈੱਟ ਕਰਨ ਲੱਗਿਆ, ਉਹਨੂੰ ਠੀਕ ਕਰਨ ਲੱਗਿਆ ਸਮਾਂ ਤਾਂ ਲੱਗਦਾ।
ਹੂੰ ਹੂੰ
ਉਹੀ ਹੈ ਵੀ ਮਾਨ ਸਰਕਾਰ ਠੀਕ ਕਰਦੀ ਪਈ ਹੈ, ਥੋੜ੍ਹੇ ਜਿਹੇ ਸਮੇਂ ਦੀ ਲੋੜ ਹੈ। ਵੇਖੋ, ਦੂਸਰੇ ਨੰਬਰ 'ਤੇ ਗੱਲ ਕਰਕੇ ਆਉਂਦੇ ਆ, ਜਦੋਂ ਸਰਕਾਰ ਬਣੀ, ਸਰਕਾਰ ਬਣਨ ਦੇ ਨਾਲ ਸੀਐਮ ਸਾਹਿਬ ਨੇ ਪਹਿਲਾਂ ਵਾਅਦਾ ਕੀਤਾ ਸੀ ਜਦੋਂ ਅਸੀਂ ਸਰਕਾਰ ਦੇ ਵਿੱਚ ਆ ਗਏ ਤਾਂ ਮੇਰਾ ਹਰਾ ਪੈਨ ਸਭ ਤੋਂ ਪਹਿਲਾਂ ਨੌਜਵਾਨਾਂ ਦੇ ਰੋਜ਼ਗਾਰ ਲਈ ਚੱਲੇਗਾ।
ਜੀ। ਹੂੰ ਜੀ।
ਆਉਂਦਿਆਂ ਉਹਨਾਂ ਨੇ ਨੌਕਰੀਆਂ ਦਿੱਤੀਆਂ।
ਇਸ ਟਾਈਮ ਸੱਠ ਹਜ਼ਾਰ ਨੌਕਰੀਆਂ ਦੇ ਚੁੱਕੇ ਸੀਐਮ ਸਾਹਿਬ ਤੇ ਆਉਣ ਵਾਲੇ ਸਮੇਂ 'ਚ ਵੀ ਦਿੱਤੀਆਂ ਜਾਣਗੀਆਂ ਜੀ। ਕੋਈ ਕਮੀ ਨਹੀਂ।
ਸਵਾ ਤਿੰਨ ਕਰੋੜ ਆਬਾਦੀ ਹੈ ਪੰਜਾਬ ਦੀ, ਸੱਠ ਹਜ਼ਾਰ ਨੌਕਰੀ ਬਹੁਤ ਘੱਟ ਨਹੀਂ ਹੈ ਇਸ ਵਕਤ।
ਹੂੰ ਵੇਖੋ, ਕਾਬਲੀਅਤ ਦੇ ਸਿਰ ਤੇ ਹੀ ਲੱਗਣਾ।
ਹੂੰ
ਪਹਿਲਾਂ ਕਿੰਨੀਆਂ ਸੀ, ਕੈਲਕੂਲੇਟ ਤਾਂ ਕਰਕੇ ਵੇਖੋ। ਆ ਸਾਡੇ ਏਰੀਆ ਦੇ ਵਿੱਚ ਜੇ ਕੋਈ ਜਿੰਨਾ ਕੋ ਪੜ੍ਹਿਆ ਲਿਖਿਆ ਹੋਊਗਾ, ਓਨਾ ਕੁ ਬੰਦਾ ਉੱਥੇ ਲੱਗੂਗਾ ਨਾ। ਪਹਿਲਾਂ ਕਿੰਨੇ ਪੜ੍ਹੇ ਲਿਖੇ ਸੀ, ਪਹਿਲਾਂ ਕਿਉਂ ਨਹੀਂ ਨੌਕਰੀਆਂ ਦਿੱਤੀਆਂ ਉਹਨਾਂ ਨੇ?
ਹੂੰ
ਪਹਿਲਾਂ ਕਿਉਂ ਨਹੀਂ ਦਿੱਤੀਆਂ ਨੌਕਰੀਆਂ? ਅੱਛਾ, ਮੈਂ ਬੜੇ ਮਾਣ ਤੇ ਫਖਰ ਨਾਲ, ਹਾਂ, ਕੰਪੀਟੀ ਵੇਖੋ, ਕੰਪੀਟੀਸ਼ਨ ਤਾਂ ਕਲੀਅਰ ਕਰਨਾ ਪਏਗਾ ਨਾ।
ਪੜ੍ਹੇ ਲਿਖੇ ਲੋਕ ਤਾਂ ਅੱਜ ਵੀ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਬੈਠੇ ਆ, ਉੱਥੇ ਧਰਨੇ ਦੇ ਰਹੇ ਆ। ਜੀ।
ਕੋਈ ਵੀ ਕੰਪੀਟੀਸ਼ਨ ਹੁੰਦਾ, ਮੰਨ ਲਓ ਪਹਿਲਾਂ ਹੁੰਦਾ ਸੀ ਮੇਰੇ ਵਰਗੇ ਚਿੱਟੇ ਕੱਪੜਿਆਂ ਵਾਲਾ ਗਿਆ, ਜਾਂ ਕੋਈ ਵਿਧਾਇਕ ਦਾ ਜਾਂ ਕੋਈ ਮੰਤਰੀ ਦਾ ਚਾਚਾ ਜਾਂ ਕੋਈ ਉਹਦਾ ਭਤੀਜਾ ਜਾਂ ਕੋਈ ਉਹਦਾ ਪੁੱਤ ਭਤੀਜੇ ਹੁੰਦੇ ਸੀ, ਸਾਈਡ ਤੋਂ ਜਾ ਕੇ ਪੈਸੇ ਦਿੰਦੇ ਸੀ ਜਾਂ ਉਹ ਆਪਦੀ ਸਿਫਾਰਸ਼ ਨਾਲ ਦਿੰਦੇ ਸੀ, ਕਰਦੇ ਸੀਗੇ, ਉਹਨਾਂ ਦੀ ਸਿਫਾਰਸ਼ ਨਾਲ ਲੱਗ ਜਾਂਦੀ ਸੀ।
ਹੂੰ ਹੂੰ ਹੂੰ
ਅੱਜ ਕੱਲ੍ਹ ਉਹ ਤਾਂ ਖਤਮ ਹੋ ਗਿਆ ਨਾ ਕੰਮ। ਜ਼ੀਰੋ ਟੋਲਰੈਂਸ ਦੀ ਸਰਕਾਰ ਹੈ। ਕੋਈ ਆਪਣਾ ਹੈ, ਕੋਈ ਬੇਗਾਨਾ ਹੈ, ਕੋਈ ਕਿਸੇ ਨਾਲ ਤੇਰ ਮੇਰ ਨਹੀਂ ਹੈ।
ਜੀ।
ਆਓ ਤੁਸੀਂ ਮੈਦਾਨ ਦੇ ਵਿੱਚ ਆਓ, ਜਿਹੜਾ ਕਾਬਲ ਹੈ, ਜਿਹੜਾ ਟੈਸਟ ਕਲੀਅਰ ਕਰ ਸਕਦਾ, ਆਓ, ਉਹ ਨੌਕਰੀ ਪਾ ਸਕਦਾ।
ਪਿੱਛੇ ਜੀ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਰਹਿ ਚੁੱਕੇ ਪਰਮਜੀਤ ਸਿੰਘ ਢਾਬਾ ਦੇ ਨਾਲ ਇੰਟਰਵਿਊ ਕੀਤੀ ਗਈ। ਉਹਨਾਂ ਦੇ ਨਾਲ ਰੁਜ਼ਗਾਰ ਤੇ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸੀਐਮ ਭਗਵੰਤ ਮਾਨ ਨੇ ਹਰੇ ਪੈਨ ਕਹਿਣ ਦੀ ਜਗ੍ਹਾ ਡਾਂਗ ਕਹਿਣੀ ਸੀ। ਕਹਿੰਦੇ ਵੀ ਜੋ ਉੱਥੇ ਬੈਠੇ ਟੀਚਰਾਂ ਦੇ ਉੱਤੇ ਡਾਂਗ ਵਰਾਈ ਜਾ ਰਹੀ ਹੈ, ਬੇਰੁਜ਼ਗਾਰਾਂ ਦੇ ਉੱਤੇ ਡਾਂਗ ਵਰਾਈ ਜਾ ਰਹੀ ਹੈ।
ਵੇਖੋ, ਇਹ ਵਿਰੋਧੀਆਂ ਵਿਰੋਧੀ ਜੋ ਮਰਜ਼ੀ ਬੋਲ ਸਕਦੀ ਹੈ ਜੀ, ਜੋ ਵੀ ਮਰਜ਼ੀ ਬੋਲ ਸਕਦੇ ਆ।
ਹੂੰ
ਵੇਖੋ, ਕਈ ਬੰਦੇ ਸੰਤੁਸ਼ਟ ਨਹੀਂ ਹੁੰਦੇ। ਮੈਂ ਉਹਨਾਂ ਬਾਰੇ ਕੋਈ ਕੋਈ ਮਤਲਬ ਬਿਆਨਬਾਜ਼ੀ ਨਹੀਂ ਕਰਨਾ ਚਾਹੁੰਦਾ।
ਜੀ।
ਜਿਹੜੇ ਬੈਠੇ ਆ ਉਹਨਾਂ ਦੀ ਪਤਾ ਨਹੀਂ ਕੀ ਮਜਬੂਰੀ ਹੋ ਸਕਦੀ ਹੈ।
ਹੂੰ
ਮੈਂ ਕੋਈ ਬਿਆਨ ਨਹੀਂ ਦੇਣਾ ਚਾਹੁੰਦਾ ਇਹਦੇ ਉੱਪਰ, ਪਰ ਕਾਬਲੀਅਤ ਤੇ ਆਓ, ਟੈਸਟ ਕਲੀਅਰ ਕਰੋ, ਮੈਰਿਟ 'ਚ ਆਓ ਤੇ ਨੌਕਰੀ ਲੈ ਲਓ।
ਜੀ।
ਇਹ ਕੋਈ ਇੱਥੇ ਪੈਸੇ ਨਾਲ ਤਾਂ ਨੌਕਰੀ ਮਿਲਦੀ ਨਹੀਂ। ਦੱਸੇ ਕੋਈ ਕਿਸੇ ਨੂੰ ਪੈਸੇ ਨਾਲ ਨੌਕਰੀ ਮਿਲੀ ਤੇ ਮੈਨੂੰ ਦੱਸੇ ਕੋਈ, ਕਲੀਅਰ ਤਾਂ ਕਰਕੇ ਦੱਸੇ ਵੀ ਆਹ ਵੀ ਮੈਨੂੰ ਪੈਸੇ ਨਾਲ, ਕੋਈ ਇੱਕ ਬੰਦਾ ਵੀ ਹੱਥ ਖੜਾ ਕਰਕੇ ਦੱਸੇ ਕਿ ਪੈਸੇ ਨਾਲ ਸੀਐਮ ਸਾਹਿਬ ਨੇ ਕੋਈ ਕੋਈ ਰੁਜ਼ਗਾਰ ਦਿੱਤਾ ਸਾਨੂੰ, ਪੈਸੇ ਨਾਲ ਕੋਈ ਨੌਕਰੀ ਦਿੱਤੀ ਹੈ।
ਹੂੰ ਜੀ। ਹੂੰ ਜੀ।
ਇਹ ਬੇਬੁਨਿਆਦ ਗੱਲਾਂ ਨੇ, ਵਿਰੋਧੀ ਗੱਲਾਂ ਕਰਦੇ ਹੁੰਦੇ ਆ ਜੀ।
ਗੱਲ ਕਰ ਲਈਏ ਵਿਧਾਨ ਸਭਾ ਦੀ, ਤਾਂ ਵਿਧਾਨ ਸਭਾ ਦੇ ਵਿੱਚ ਅਕਸਰ ਹੀ ਲੋਕ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਚੁਣ ਕੇ ਪੰਜਾਬ ਦੇ ਭਲੇ ਦੇ ਲਈ ਗੱਲਬਾਤ ਕਰਨ ਦੇ ਲਈ ਉੱਥੇ ਭੇਜਦੇ ਆ, ਤੇ ਉੱਥੇ ਅਕਸਰ ਹੀ ਜਿਹੜਾ ਲੜਾਈ ਝਗੜਾ, ਤੂੰ ਤੂੰ ਮੈਂ ਮੈਂ ਚਲਦੀ ਲੋਕਾਂ ਨੂੰ ਲਾਈਵ ਦਿਖਦੀ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜੇਕਰ ਗੱਲ ਵਿਰੋਧੀ ਧਿਰ ਦੀ ਵੀ ਗੱਲ ਕਰ ਲਈਏ ਤਾਂ ਉਹ ਵੀ ਕਹਿੰਦੀ ਅਸੀਂ ਪੰਜਾਬ ਦਾ ਭਲਾ ਕਰਨੇ ਆ। ਜੇ ਸੱਤਾਧਾਰੀ ਇਸ ਟਾਈਮ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੀ ਹੈ ਤਾਂ ਉਹ ਵੀ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰ ਰਹੇ ਹਾਂ। ਤਾਂ ਫਿਰ ਉੱਥੇ ਜਾ ਕੇ ਲੜਾਈ ਝਗੜਾ ਹੀ ਦਿਸਦਾ ਲਾਈਵ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਪਰ ਆ ਰਿਹਾ, ਤਾਂ ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਭਲਾਈ ਕੌਣ ਸੋਚ ਰਿਹਾ ਪੰਜਾਬ ਦੀ ਜਾਂ ਕੌਣ ਨਹੀਂ ਸੋਚ ਰਿਹਾ, ਸਮਝ ਹੀ ਨਹੀਂ ਆ ਰਹੀ।
ਵੇਖੋ, ਜੇ ਆਪਦੇ ਹੱਕ ਲੈਣ ਲਈ ਲੜਨਾ ਪਵੇ ਤੇ ਲੜਨਾ ਵੀ ਚਾਹੀਦਾ।
ਹੂੰ
ਜੇ ਆਪਦੇ ਹੱਕ ਲਈ, ਵੇਖੋ, ਪਾਣੀਆਂ ਦਾ ਮੁੱਦਾ ਸੀ, ਬੜਾ ਵੱਡਾ ਮੁੱਦਾ ਸੀ।
ਜੀ।
ਸੀਐਮ ਸਾਹਿਬ ਗਏ ਹੈ, ਮੀਟਿੰਗ ਹੋਈ ਹੈ, ਮੰਤਰੀ ਜੀ ਨੇ ਮੀਟਿੰਗ ਰੱਖੀ ਸੀ ਉੱਥੇ, ਸੀਐਮ ਸਾਹਿਬ ਗਏ ਹੈ।
ਹੂੰ ਜੀ।
ਆਪਣੇ ਹੱਕ ਲਈ ਜੇ ਲੜਨਾ ਪਵੇ, ਲੜ ਕੇ ਹੱਕ ਲੈਣਾ ਪਵੇ ਤਾਂ ਫਿਰ ਲੜਨਾ ਚਾਹੀਦਾ ਨਾ।
ਹੂੰ
ਸਾਡੇ ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣਿਆ ਹੈ, ਬਾਨਵੇਂ ਵਿਧਾਇਕ ਸਾਡੇ ਚੁਣੇ ਸੀਗੇ।
ਜੀ। ਹੂੰ
ਉਹ ਇਸੇ ਕਰਕੇ ਚੁਣੇ ਸੀ ਵੀ ਤੁਸੀਂ ਸਾਡੇ ਹੱਕ ਲੈਣੇ ਹੈ, ਜੋ ਵੀ ਕੰਮ ਹੋਵੇ ਜਨਤਾ ਦੇ ਸਾਹਮਣੇ ਹੋਵੇ।
ਹੂੰ ਹੂੰ।
ਲਾਈਵ ਚੱਲਦਾ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਜੇ ਕੋਈ ਪੰਜਾਬ ਦੇ ਹੱਕਾਂ ਦੀ ਉੱਥੇ ਅੱਜ ਵੀ ਮੁੱਦਾ ਸੀ, ਬੇਅਦਬੀ ਦੇ ਮੁੱਦੇ ਦੇ ਚੁੱਕ ਕਾਨੂੰਨ ਪਾਸ ਕਰਨਾ ਸੀਗਾ, ਵਿਰੋਧੀ ਪਾਰਟੀਆਂ ਨੂੰ ਚੰਗਾ ਨਹੀਂ ਲੱਗਦਾ, ਉਹ ਰੌਲਾ ਪਾਉਂਦੇ ਆ।
ਜੀ। ਹੂੰ ਹੂੰ
ਜੇ ਕਹਿੰਦੇ ਕਿਸਾਨਾਂ ਦੇ ਮੁੱਦੇ ਤੇ ਕੋਈ ਗੱਲ ਕਰਨੀ, ਵਿਰੋਧੀ ਰੌਲਾ ਪਾਉਂਦੇ ਆ।
ਹੂੰ
ਜੇ ਕੋਈ ਹੋਰ ਪੰਜਾਬ ਭਲਾਈ ਦੇ ਕੰਮ ਕਰਨੇ ਹੁੰਦੇ ਆ ਤੇ ਫਿਰ ਵਿਰੋਧੀ ਰੌਲਾ ਪਾਉਂਦੇ, ਉਹ ਚਲੇ ਜਾਂਦੇ, ਸੁਣਦੇ ਨਹੀਂਗੇ।
ਹੂੰ
ਆਪਦੇ ਪੰਜਾਬ ਭਲਾਈ ਦੇ ਕੰਮਾਂ ਲਈ ਬੋਲਣਾ ਵੀ ਪਵੇ ਤਾਂ ਸੀਐਮ ਸਾਹਿਬ ਬੋਲਣਗੇ ਭਾਈ, ਆਪਦੇ ਕੰਮ ਲਈ ਸੈਂਟਰ ਨਾਲ ਲੜਨਗੇ।
ਹੂੰ
ਜੇ ਕਿਤੇ ਕਿਤੇ ਵੀ ਲੋੜ ਪਈ ਆਪਦੇ ਹੱਕ ਲਈ ਤੇ ਸੀਐਮ ਸਾਹਿਬ, ਸਾਡੀ ਸਰਕਾਰ ਲੜੇਗੀ।
ਹੂੰ ਹੂੰ ਗੱਲ ਕਰ ਲਈਏ ਕਰਪਸ਼ਨ ਦੀ, ਤਾਂ ਕਰਪਸ਼ਨ ਤੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਜ਼ੀਰੋ ਟੋਲਰੈਂਸ ਹੈ, ਆਪਦੇ ਬੰਦਿਆਂ ਨੂੰ ਨਹੀਂ ਛੱਡਦੀ।
ਹੂੰ ਤੁਸੀਂ ਕਿਹਾ ਆਪਦੇ ਬੰਦਿਆਂ ਨੂੰ ਨਹੀਂ ਛੱਡਦੀ, ਤਾਂ ਪਿੱਛੇ ਜੀ ਵਿਜੇ ਸਿੰਗਲਾ ਨੂੰ ਬੜੇ ਇਲਜ਼ਾਮ ਲੱਗੇ ਸੀ ਜਦੋਂ ਨਵੀਂ ਨਵੀਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਤਾਂ ਉਸ ਟਾਈਮ ਸੀਐਮ ਭਗਵੰਤ ਮਾਨ ਦਾ ਇੱਕ ਵੀਡੀਓ ਵੀ ਆਇਆ ਸੀ, ਕਹਿੰਦੇ ਵੀ ਮੇਰੇ ਕੋਲ ਸਾਰੇ ਸਬੂਤ ਨੇ, ਤੇ ਬਾਅਦ ਦੇ ਵਿੱਚ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਗਈ।
ਵੇਖੋ, ਇਹ ਸੀਐਮ ਸਾਹਿਬ ਜਾਣ ਸਕਦੇ ਨੇ ਵੀ ਕੀ ਸਬੂਤ ਸੀ, ਕੀ ਨਹੀਂ ਸਬੂਤ ਸੀ, ਉਸ ਸਮੇਂ ਕੀ ਗੱਲ ਹੋਈ, ਕੀ ਨਹੀਂ ਗੱਲ ਹੋਈ, ਇਹਦੇ ਬਾਰੇ ਮੈਂ ਤਾਂ ਕੋਈ ਬਿਆਨ ਨਹੀਂ ਦੇ ਸਕਦਾ।
ਹੂੰ
ਪਰ ਉਹਨਾਂ ਨੂੰ ਉਸ ਟਾਈਮ ਲੱਗਿਆ ਵੀ ਇਹ ਕੁਝ ਗਲਤ ਹੈ।
ਜੀ। ਜੀ।
ਆਪਦਿਆਂ ਦੇ ਉੱਪਰ ਕੌਣ ਕੋਈ ਕਾਰਵਾਈ ਕਰਦਾ?
ਹੂੰ
ਜੇ ਉਹਨਾਂ ਨੂੰ ਗਲਤ ਲੱਗਿਆ ਤਾਂ ਉਹਨਾਂ ਨੇ ਉਸ ਟਾਈਮ ਉਹਨਾਂ ਤੇ ਕਾਰਵਾਈ ਕੀਤੀ, ਉਦੋਂ ਬਾਅਦ ਕਈ ਮੰਤਰੀਆਂ ਤੇ ਕਾਰਵਾਈ ਕੀਤੀ, ਕਈ ਐਮਐਲਏਆਂ ਤੇ ਕਾਰਵਾਈ ਕੀਤੀ।
ਹੂੰ
ਜੇ ਉਹਨਾਂ ਦੀ ਨੀਅਤ ਤੇ ਨੀਤੀ 'ਚ ਫਰਕ ਹੁੰਦਾ ਤੇ ਉਸ ਟਾਈਮ ਉਹਨਾਂ ਨੂੰ ਬੋਲਣ ਦੀ ਕੀ ਲੋੜ ਪਈ ਸੀ?
ਹੂੰ
ਕਿਸੇ ਨੂੰ ਕੋਈ ਪਤਾ ਸੀਗਾ?
ਜੀ।
ਜੇ ਉਹਨਾਂ ਨੂੰ ਉਸ ਟਾਈਮ ਲੱਗਿਆ ਤਾਂ ਉਹਨਾਂ ਨੇ ਕੀਤਾ, ਹੁਣ ਨਹੀਂ ਲੱਗਿਆ ਤਾਂ ਨਹੀਂ ਬੋਲੇ।
ਹਲਕਾ ਗੁਰੂ ਸਾਹਿਬ ਆਪਣੇ ਨਾਲ ਲੱਗਦਾ ਹੈ, ਇੱਥੇ ਬੜਾ ਜਿਹੜਾ ਮਸਲਾ ਕ੍ਰੀਏਟ ਹੋਇਆ ਸੀਗਾ, ਜਿਹੜਾ ਮੁੰਡਾ ਜਿਹੜਾ ਆਤਮ ਹੱਤਿਆ ਕਰ ਲਈ ਸੀ ਮੁੰਡੇ ਨੇ, ਉਹ ਫੌਜਾ ਸਿੰਘ ਸਰਾਰੀ ਦਾ ਬੜਾ ਨਾਮ ਆਇਆ ਸੀਗਾ, ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਵਿਰੋਧੀ ਨਾਮ ਲੈਂਦੇ ਹੁੰਦੇ ਆ ਜੋ ਰਾਜਨੀਤੀ, ਟੋਟਲ ਦੀ ਟੋਟਲ ਰਾਜਨੀਤੀ ਹੋ ਰਹੀ ਹੈ ਉੱਥੇ।
ਜੀ। ਹੂੰ
ਉੱਥੇ ਕਾਂਗਰਸ ਪਾਰਟੀ ਵੀ ਗਈ ਹੈ, ਬੀਜੇਪੀ ਵੀ ਗਈ ਹੈ, ਅਕਾਲੀ ਦਲ ਵੀ ਗਏ ਨੇ।
ਹੂੰ
ਟੋਟਲੀ ਰਾਜਨੀਤੀ ਸੀ। ਉਹਨਾਂ ਦਾ ਮੁੰਡਾ ਮਰ ਗਿਆ, ਬੜੇ ਦੁੱਖ ਨਾਲ, ਬੜੀ ਦੁਖਦ ਘਟਨਾ ਹੈ, ਬੜਾ ਦੁੱਖ ਹੋਇਆ, ਪਰ ਉੱਥੇ ਉਹਨਾਂ ਨਾਲ ਹਮਦਰਦੀ ਕਰਨ ਦੀ ਬਜਾਏ ਉਹਨਾਂ ਨਾਲ ਉਹਨਾਂ ਦੇ ਉੱਪਰ ਰਾਜਨੀਤੀ ਕੀਤੀ ਗਈ।
ਜੀ। ਜੀ।
ਦੇਖੋ, ਸੁਸਾਈਡ ਉਹਨੇ ਕਰ ਲਿਆ, ਇੱਕ ਬੱਚਾ ਸੀ, ਉਹਨੂੰ ਉਹਨੂੰ ਸਹਾਰਨਾ ਦੇਣੀ ਚਾਹੀਦੀ ਸੀ, ਪਿੱਛੇ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ, ਪਰ ਉਹਦੇ ਤੇ ਰਾਜਨੀਤੀ ਕਰਨੀ ਬੜੀ ਨਿੰਦਨਯੋਗ।
ਹੂੰ ਜੀ। ਹੂੰ ਉਹਦੇ ਪਿਤਾ ਦੇ ਵੀ ਬਿਆਨ ਆਏ ਸੀ, ਕਹਿੰਦੇ ਵੀ ਬੜੇ ਦਬਾਅ ਪਾਇਆ ਗਿਆ।
ਵੇਖੋ ਵੇਖੋ ਉਹ ਦਬਾਅ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਸੀ।
ਜੀ।
ਵਿਰੋਧੀ ਪਾਰਟੀਆਂ, ਵੇਖੋ ਮੈਂ ਹਰ ਇੱਕ ਦਾ ਨਾਂ ਨਹੀਂ ਲੈਣਾ ਚਾਹੁੰਦਾ, ਹਰ ਇੱਕ ਪਾਰਟੀ ਗਈ ਹੈ ਉੱਥੇ ਉਹਨਾਂ ਨੂੰ ਇਗਨਾਈਟ ਕਰਨ ਵਾਸਤੇ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ ਹਰ ਇੱਕ ਨੇ ਪੂਰਾ ਜ਼ੋਰ ਲਾਇਆ, ਪਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦਾ ਸਾਹਮਣੇ ਹੋਏਗਾ ਨਾ, ਉਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂ, ਇੱਥੇ ਸਿਰਫ ਤੇ ਸਿਰਫ ਰਾਜਨੀਤੀ ਹੋ ਰਹੀ ਹੈ।
ਜੀ। ਹੂੰ ਜੀ। ਹੂੰ ਦੋ ਹਜ਼ਾਰ ਸਤਾਈ ਜੀ। ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਤੁਹਾਡੀ ਕੀ ਤਿਆਰੀ ਰਹਿ ਰਹੀ ਹੈ?
ਵੇਖੋ, ਆਮ ਆਦਮੀ ਪਾਰਟੀ ਦੇ ਨਾਲ ਹਮੇਸ਼ਾ ਹੀ, ਜੋ ਹੁਕਮ ਪਾਰਟੀ ਦੇਗੀ ਅਸੀਂ ਨਾਲ ਖੜੇ, ਜੋ ਹੁਕਮ ਪਾਰਟੀ ਦੇਗੀ।
ਤੁਹਾਡੀ ਤੁਹਾਡੀ ਕੀ ਤਿਆਰੀ ਹੈ?
ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਆ।
ਤੁਸੀਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਲਈ ਕੀ ਤਿਆਰੀ?
ਵੇਖੋ, ਮੈਂ ਤਾਂ ਪਾਰਟੀ ਦੇ ਨਾਲ ਆ, ਜੋ ਹੁਕਮ ਕਰੇਗੀ ਮੈਂ ਤਾਂ ਨਾਲ ਹੀ ਆ।
ਜੀ। ਜੇ ਪਾਰਟੀ ਜ਼ਿੰਮੇਵਾਰੀ ਲਾਉਂਦੀ ਹੈ?
ਜਿੱਥੇ ਜ਼ਿੰਮੇਵਾਰੀ ਲਾਏਗੀ ਮੈਂ ਤਾਂ ਖੜਾ, ਪਹਿਲਾਂ ਵੀ ਖੜਾ।
ਜੀ।
ਮੈਂ ਦੋ ਹਜ਼ਾਰ ਚੌਦਾਂ ਤੋਂ ਲੱਗਿਆ, ਦੋ ਹਜ਼ਾਰ ਸਤਾਰਾਂ ਚ ਮੈਂ ਕੰਪੀਟੀਟਰ ਸੀਗਾ ਇੱਥੇ, ਦਾਅਵੇਦਾਰ ਸੀਗਾ, ਇਲੈਕਸ਼ਨ ਵੀ ਲੜਨਾ ਚਾਹੁੰਦਾ ਸੀ।
ਜੀ। ਜੀ ਜੀ ਹੂੰ
ਮੈਨੂੰ ਪਾਰਟੀ ਦਾ ਹੁਕਮ ਆਇਆ ਵੀ ਸੀਐਮ ਸਾਹਿਬ ਭਗਵੰਤ ਮਾਨ ਜੀ ਇੱਥੇ ਇਲੈਕਸ਼ਨ ਲੜਨਗੇ, ਇਸ ਕੇ welcome ਹੈ।
ਹੂੰ
ਉਦੋਂ ਬਾਅਦ ਮੇਰੀ ਪਾਰਟੀ ਨੇ ਜਿੱਥੇ ਵੀ ਡਿਊਟੀ ਲਾਈ, ਬਾਈ ਚ ਡਿਊਟੀ ਲਾਈ ਵੀ ਅਹ, ਅਹ, ਵੀ ਆ ਫਲਾਣੇ ਫਲਾਣੇ ਇਲੈਕਸ਼ਨ ਲੜਨਗੇ ਇੱਥੇ, ਅਹ, ਹੁਣ ਤੁਸੀਂ ਇਲੈਕਸ਼ਨ ਨਹੀਂ ਲੜੋਗੇ।
ਜੀ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੇਰੀ ਜਿੱਥੇ ਡਿਊਟੀ ਲਾਓਗੇ ਮੈਂ ਖੜਾ। ਸੋ ਆਉਣ ਵਾਲੇ ਸਮੇਂ 'ਚ ਵੀ ਪਾਰਟੀ ਜਿੱਥੇ, ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ ਬਈ, ਨਾ ਕਿ ਸਾਨੂੰ ਕੋਈ ਰਾਜਨੀਤੀ ਕਰਨੀ ਆਉਂਦੀ।
ਜੀ,
ਅਸੀਂ ਤਾਂ ਪਾਰਟੀ ਦੇ ਇਹਦੇ ਵਿੱਚੋਂ ਹੀ ਅਸੀਂ ਪੈਦਾ ਹੋਏ ਹਾਂ ਬਈ। ਰਾਜਨੀਤੀ ਅਸੀਂ ਸਿੱਖੀ ਇੱਥੋਂ ਹੈ, ਰਾਜਨੀਤੀ ਨਹੀਂ, ਅਸੀਂ ਤਾਂ ਸਿਰਫ ਇੱਕ ਸੇਵਾ ਦਾ ਰੂਪ ਦੇ ਵਿੱਚ ਆਏ ਸੀ, ਅੱਜ ਵੀ ਸੇਵਾ ਕਰੀ ਜਾਂਦੇ ਵੀਰੇ।
ਗੱਲ ਕਰ ਲਈਏ, ਤੁਸੀਂ ਕਹਿ ਰਹੇ ਹੋ ਵੀ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੀ ਡਿਊਟੀ ਲੱਗੀ ਹੈ ਵੀ ਇੱਥੋਂ ਇਲੈਕਸ਼ਨ ਹੋਰ ਲੜਨਗੇ, ਤੁਸੀਂ ਉਹਨਾਂ ਦਾ ਸਾਥ ਦੇਣਾ ਵਾ, ਪਰ ਕਦੇ ਵੀ ਤੁਹਾਨੂੰ ਕਦੇ ਇੱਕ ਸਟੇਜ ਦੇ ਉੱਪਰ ਦੇਖਿਆ ਨਹੀਂ ਗਿਆ ਹਲਕਾ ਵਿਧਾਇਕ ਤੇ।
ਹੂੰ ਦੇਖੋ, ਪਾਰਟੀਆਂ ਅਲੱਗ-ਅਲੱਗ ਡਿਊਟੀਆਂ ਲਗਾਉਂਦੀਆਂ।
ਜੀ।
ਪਾਰਟੀ ਜਿੱਥੇ ਡਿਊਟੀ ਲਗਾਏਗੀ ਮੈਂ ਤਾਂ ਖੜਾ, ਮੈਨੂੰ ਕਿਹੜਾ ਵਿਧਾਇਕ ਨਾਲ ਮੇਰੀ ਕਿਹੜੀ ਕੋਈ ਇੱਦਾਂ ਦੀ ਕੋਈ ਹੈਗੀ ਹੈ।
ਜੀ।
ਉਹ ਭਰਾ ਹੈ, ਬਹੁਤ ਅੱਛਾ ਕੰਮ ਕਰ ਕਰਦਾ ਪਿਆ, ਬੜਾ ਵਧੀਆ।
ਜੀ,
ਮੇਰੀ ਜ਼ਿੰਮੇਵਾਰੀ ਪਾਰਟੀ ਨੇ ਲਗਾਈ ਬਾਹਰ ਸੀ ਤੇ ਫਿਰ ਮੈਂ ਕਿਵੇਂ ਇੱਥੇ ਹੁੰਦਾ।
ਹੂੰ
ਅੱਜ ਵੀ ਮੇਰੀ ਪਾਰਟੀ ਡਿਊਟੀ ਕਦੇ ਜਲੰਧਰ ਲਾ ਦਿੰਦੀ ਹੈ, ਕਦੇ ਲੁਧਿਆਣੇ ਲਾ ਦਿੰਦੀ ਹੈ, ਕਦੇ ਹਰਿਆਣੇ ਚਲੇ ਜਾਂਦੇ ਹਾਂ ਅਸੀਂ, ਕਦੇ ਰਾਜਸਥਾਨ ਚਲੇ ਜਾਂਦੇ ਹਾਂ।
ਜੀ, ਹੂੰ
ਹੁਣ ਵੀ ਫੇਰ ਮੇਰੀ ਡਿਊਟੀ ਲੱਗੀ ਹੈ, ਗੁਜਰਾਤ ਡਿਊਟੀ ਲੱਗੀ ਹੈ।
ਜੀ, ਹੂੰ
ਮੋਸਟਲੀ ਪਾਰਟੀ ਜੋ ਸਾਨੂੰ ਹੁਕਮ ਕਰਦੀ ਹੈ ਅਸੀਂ ਤਾਂ ਉੱਥੇ ਹੀ ਜਾਣਾ।
ਜੀ।
ਹੁਣ ਆਉਣ ਵਾਲੇ ਸਮੇਂ 'ਚ ਵੀ ਪਾਰਟੀ ਜਿੱਥੇ ਸਾਨੂੰ ਹੁਕਮ ਕਰੇਗੀ ਅਸੀਂ ਉੱਥੇ ਖੜ੍ਹੇ ਹਾਂ।
ਜੀ।
ਅੱਜ ਵੀ ਪਾਰਟੀ ਨਾਲ ਹੈ ਤੇ ਕੱਲ੍ਹ ਵੀ। ਇੱਕ ਸਿਪਾਹੀ ਹੈ, ਇੱਕ ਵਰਕਰ ਦੇ ਤੌਰ 'ਤੇ ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਕਰਦੇ ਪਏ।
ਤਾਂ ਬਿਲਕੁਲ ਇਹ ਸਨ ਮਹਿੰਦਰ ਸਿੰਘ ਕਚੂਰਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ ਔਰ ਇਹ ਪ੍ਰੋਗਰਾਮ ਇਸੇ ਤਰ੍ਹਾਂ ਜਾਰੀ ਰਹੇਗਾ। ਚੈਨਲ ਦੇ ਨਾਲ ਅਤੇ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।